ਸਤਿ ਸ੍ਰੀ ਅਕਾਲ ਜੀ। ਪੇਸ਼ ਕਰਨ ਲੱਗਿਆ ਨਵੇਂ ਲਿਖੇ ਗਾਣੇ ਦੀਆਂ ਦੋ ਚਾਰ ਲਾਈਨਾਂ ਤੁਹਾਡੇ ਨਾਲ ਸਾਂਝੀਆਂ, ਤੇ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਏ ਨੀ ਹੋਰ ਕਿੰਨੇ ਯਾਰ ਤੇਰੇ, ਕਿੰਨਿਆਂ ਨਾਲ ਯਾਰੀ ਸੀ। ਹਾਏ ਨੀ ਹੋਰ ਕਿੰਨੇ ਯਾਰ ਤੇਰੇ, ਕਿੰਨਿਆਂ ਨਾਲ ਯਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਹੋ ਉੱਤੋਂ ਉੱਤੋਂ ਬਿੱਲੋ ਸੀ ਪਿਆਰ ਮੈਨੂੰ ਕਰਦੀ, ਮੈਨੂੰ ਛੱਡ ਮੇਰੇ ਨੀ ਤੂੰ ਪੈਸੇ ਉੱਤੇ ਮਰਦੀ। ਹੋ ਉੱਤੋਂ ਉੱਤੋਂ ਬਿੱਲੋ ਸੀ ਪਿਆਰ ਮੈਨੂੰ ਕਰਦੀ, ਮੈਨੂੰ ਛੱਡ ਮੇਰੇ ਨੀ ਤੂੰ ਪੈਸੇ ਉੱਤੇ ਮਰਦੀ। ਹੋ ਮੈਨੂੰ ਤੂੰ ਹੀ ਜਿੱਤਿਆ ਸੀ, ਓ ਮੈਥੋਂ ਦੁਨੀਆ ਹਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਝੂਠਾ ਸੀ ਪਿਆਰ ਤੇਰਾ, ਝੂਠੀ ਤੇਰੀ ਯਾਰੀ ਸੀ। ਵੀਰੇ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਰ ਬਣ ਕੇ ਫੋਲੋ ਵੀ ਕਰਿਆ ਕਰੋ। ਮਿਹਰਬਾਨੀ, ਸ਼ੁਕਰੀਆ ਜੀ।